ਪੰਜਾਬ ਭਰ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਤੂਫਾਨ ਅਤੇ ਮੀਂਹ ਆਉਣ ਦੀ ਸੰਭਾਵਨਾ। ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਸੱਚ ਸਾਬਿਤ ਹੋਈ। ਪੂਰੇ ਸੂਬੇ ਭਰ ਦੇ ਵਿੱਚ ਪਈ ਬੇਮੌਸਮੀ ਬਰਸਾਤ ਅਤੇ ਤੇਜ਼ ਤੂਫਾਨ ਨੇ ਜਨਜੀਵਨ ਪ੍ਰਭਾਵਿਤ ਕਰਕੇ ਰੱਖ ਦਿੱਤਾ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਭਵਾਨੀਗੜ੍ਹ ਰੋਡ ਤੇ ਤੇਜ਼ ਤੂਫਾਨ ਅਤੇ ਮੀਂਹ ਦੇ ਕਾਰਨ ਦਰਜਨਾਂ ਹੀ ਦਰਖਤ ਸੜਕ ਤੇ ਡਿੱਗ ਪਏ। ਇਹ ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਤੇਜ਼ ਤੂਫਾਨ ਅਤੇ ਮੀਂਹ ਆਉਣ ਕਾਰਨ ਵੱਡਾ ਨੁਕਸਾਨ ਹੋ ਗਿਆ।
ਬਹੁਤ ਮਦਦ ਕੀਤੀ ਤਾਂ ਜੋ ਕਿ ਇਹ ਰਸਤਾ ਖੁੱਲ ਸਕੇ। ਹੁਣ ਇਹ ਰਸਤਾ ਬਿਲਕੁਲ ਚੱਲ ਰਿਹਾ, ਸਲੋ ਚੱਲ ਰਹੀ ਹੈ ਟ੍ਰੈਫਿਕ, ਖੁੱਲ ਜੂਗੀ, ਪੰਜ ਚਾਰ ਮਿੰਟ ਤੱਕ ਕਲੀਅਰ ਹੋ ਜੂਗਾ ਸਰ।
ਅ, ਕਾਫੀ ਕਿਲੋਮੀਟਰ ਦਾ ਜਾਮ ਆ?
ਹਾਂ ਸਰ, ਚਾਰ ਪੰਜ ਕਿਲੋਮੀਟਰ ਸੀ ਜਿਹੜਾ ਜਾਮ ਸੀਗਾ। ਹੁਣ ਵੈਸੇ ਸਮੂਥਲੀ ਚੱਲ ਰਹੀ ਹੈ ਹੌਲੀ ਹੌਲੀ। ਹੁਣ ਚੱਲ ਪਈ ਤਾਂ ਨਿਕਲ ਜੂਗਾ, ਖੁੱਲ ਜੂਗਾ ਜੀ। ਪਹਿਲਾਂ ਦਰਖਤਾਂ ਕਰਕੇ ਸੀ, ਕਿਉਂਕਿ ਆਟੋ ਦੱਬਣ ਕਰਕੇ ਰੋਡ ਲੋ ਸੀਗਾ, ਹੁਣ ਸੈੱਟ।
ਐ ਸਮਝ ਲਓ ਤਿੰਨ ਮਿੰਟ ਦੇ ਵਿੱਚ ਇਹ ਪੂਰਾ ਝੱਖੜ ਆਇਆ, ਐਡਾ ਤਕੜਾ ਆਇਆ ਨਾ, ਐਡਾ ਤਕੜਾ ਆਇਆ ਨਾ, ਬਸ ਸਾਰੇ ਦੜਾ ਦੜ ਦੜਾ ਦੜ ਪੂਰੇ ਬੜੇ ਬੜੇ ਸਫੈਦੇ ਟੁੱਟ ਕੇ ਉੱਪਰ ਗਿਰ ਗਏ।
ਤਾਂ ਤੁਸੀਂ ਕਾਸ ਤੇ ਸੀ?
ਮੈਂ ਵੀ ਮੈਂ ਛੋਟਾ ਹਾਥੀ ਚਲਾਉਂਦਾ ਜੀ, ਟੈਂਪੂ।
ਛੋਟੇ ਹਾਥੀ?
ਹਾਂ।
ਉਹ ਵੀ ਡੈਮੇਜ ਹੋ ਗਿਆ?
ਹਾਂ, ਪੂਰਾ ਡੈਮੇਜ ਹੋ ਗਿਆ ਉਹ।
ਤੇ ਤੁਹਾਡੇ ਦਰਖਤ ਗਿਰੇ, ਕਿਵੇਂ ਕਿਸ ਨੇ ਬਚਾਇਆ ਫਿਰ ਲੋਕ ਮੌਕੇ ਤੇ?
ਪਰਮਾਤਮਾ ਨੇ ਬਚਾਇਆ ਜੀ ਮੈਨੂੰ ਤਾਂ, ਜਿਵੇਂ ਉਹ ਪਰਮਾਤਮਾ ਬਚਾਉਣ ਵਾਲਾ ਜੀ, ਉਸ ਨੇ ਬਚਾਇਆ। ਮੈਂ ਤਾਂ ਫਿਰ ਟੈਂਪੂ ਦੇ ਨਾਲੇ ਵਿੱਚ ਨੀਚੇ ਲੱਗ ਕੇ ਹੇਠ ਬੈਠ ਗਿਆ ਤੇ ਉਸ ਟਾਈਮ ਸਫੈਦੇ ਧੜਾ ਧੜ ਧੜਾ ਧੜ ਧੜਾ ਧੜ ਗਿਰ ਰਹੇ ਸੀ ਉੱਪਰੋਂ।
ਇਹ
ਤੇ ਕਦੇ ਦੇਖੇ ਹੀ ਨਹੀਂ ਹੈਗਾ। ਦੇਖ ਲਓ ਤੁਸੀਂ, ਆ ਦੇਖੋ ਕੀ ਹਾਲ ਹੈ, ਦੇਖੋ।
ਮੈਂ ਬਾਈ ਜੀ ਖੰਨੇ ਤੋਂ ਆ ਰਿਹਾ ਤੇ ਜਿਹੜਾ ਤੂਫਾਨ ਆਇਆ ਹੈ, ਆਪਾਂ ਦੇਖਿਆ ਹੀ ਹੈ ਸਾਰਿਆਂ ਨੇ, ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲਾਂ ਮੈਂ ਖੰਨੇ ਤੋਂ ਮਲੇਰਕੋਟਲੇ ਵਾਲੀ ਸੜਕ ਪਾਈ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਸੜਕਾਂ ਤੇ ਪੇੜ ਗਿਰੇ ਹੋਏ ਆ। ਫਿਰ ਬਾਗੜੀਆਂ ਵਾਲੀ ਸਾਈਡ ਤੋਂ ਗਿਆ ਤਾਂ ਛੀਟੇ ਵਾਲਾ ਕੋਲ ਜਾ ਕੇ ਉੱਥੇ ਪੇੜ ਕਾਫੀ ਗਿਰੇ ਹੋਏ ਨੇ ਤੇ ਲਾਸਟ ਮੇਰੇ ਕੋਲ ਆਪਸ਼ਨ ਸੀ ਕਿ ਮੈਂ ਨਾਭੇ ਵਿੱਚ ਦੀ ਚਲਾ ਜਾ। ਤੇ ਹੁਣ ਵੀ ਇੱਥੇ ਤੁਸੀਂ ਪੁਲ ਤੇ ਜਾ ਕੇ ਦੇਖੋ ਤਾਂ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਗੱਡੀ ਖੜੀ ਹੋਣੀ। ਜੇ ਇੱਥੋਂ ਜਾਣਾ ਪੈ ਜੇ ਤਾਂ ਉਹ ਕਹਿ ਰਹੇ ਨੇ ਕਿ ਚਾਰ ਪੰਜ ਘੰਟੇ ਤੁਹਾਨੂੰ ਇੱਥੋਂ ਲੰਘਣ ਦੇ ਲੱਗ ਜਾਣਗੇ। ਅੱਗੇ ਭਵਾਨੀਗੜ੍ਹ ਸਾਈਡ ਵੀ ਪੇੜ ਕਾਫੀ ਗਿਰ ਗਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜਿਹਨੂੰ ਐਮਰਜੈਂਸੀ ਤੇ ਉਹ ਤਾਂ ਫਸ ਗਏ ਇੱਥੇ ਫਿਰ।
ਬਿਲਕੁਲ ਫਸ ਗਏ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਹੁਣ ਕਾਫੀ ਲੋਕ ਤੁਹਾਡੇ ਸਾਹਮਣੇ ਪਟਿਆਲੇ ਸਾਈਡ ਤੋਂ ਜਾ ਰਹੇ ਆ, ਪਟਿਆਲੇ ਸਾਈਡ ਤੋਂ ਵੀ ਜਾ ਕੇ ਅੱਗੇ ਇਹ ਨਹੀਂ ਪਤਾ ਕਿ ਅੱਗੇ ਵੀ ਰੋਡ ਕਿਤੇ ਬਲੌਕ ਹੋਣ।
ਜਿਵੇਂ ਮਲੇਰਕੋਟਲਾ, ਬਾਗੜੀਆਂ, ਭਵਾਨੀਗੜ੍ਹ, ਇਹ ਸਾਰੀ ਬਲੌਕ ਆ?
ਬਿਲਕੁਲ ਬਲੌਕ ਹੈ ਜੀ। ਮੈਂ ਤਿੰਨੇ ਰਸਤੇ ਜਾ ਕੇ ਆਇਆ, ਖੰਨੇ ਤੋਂ ਆ ਰਿਹਾ ਸੀਗਾ, ਤਿੰਨੇ ਸੜਕਾਂ ਤੇ ਪੇੜ ਗਿਰੇ ਹੋਏ ਆ, ਬਿਲਕੁਲ ਸੜਕਾਂ ਜਾਮ ਹੋਈਆਂ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।